ਨਾਲ ਲੈ ਕੇ ਜਾਣਾ। ਸ਼ੇਰਾ ਦੇਖੋ, ਸ਼ੇਰਾ ਹੋਇਆ ਹੋਇਆ ਆਪਣਾ ਰੈਡੀ ਹੀਰੋ। ਸ਼ੇਰੇ, ਕਿੱਥੇ ਚੱਲੇ ਆਪਾਂ?
ਆਪਾਂ ਗੁਰਦੁਆਰੇ।
ਗੁਰਦੁਆਰੇ ਚੱਲੇ।
ਚਿਹਰਾ ਦੇਖਿਓ।
ਆਪਾਂ ਵਧੀਆ ਕੀਤਾ ਨਾ ਗੱਡੀ ਸਾਈਡ ਤੇ ਹੀ ਲਾ ਕੇ। ਕਰਾਰੀ ਰੰਗ ਰਹੀ ਹੈ, ਨਿੰਬੂ ਪਾ ਦੀ ਜ਼ਿਆਦਾ। ਕੀ ਆ? ਸ਼ੇਰੇ ਦਾ ਮੂੰਹ ਦੇਖੀ ਕੀ ਆ?
ਬੰਦ ਕਰ ਕਹਿੰਦਾ।
ਮੱਛੀ ਉੱਡ ਜਾਣੀ ਸੀ। ਵੀਰੇ, ਸੰਤਰੇ ਵੀ ਵੇਚਦਾ? ਅੱਛਾ, ਆ ਖੋਲਿਓ ਦਾਨੀ ਜੀ, ਖੋਲੋ। ਹਾਂਜੀ, ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਦਾ ਵਲੋਗ ਕਰਦੇ ਹਾਂ ਜੀ ਸ਼ੁਰੂ। ਤੇ ਅੱਜ ਆਪਾਂ ਜਾਵਾਂਗੇ ਫਤਿਹਗੜ੍ਹ ਸਾਹਿਬ ਸਰਹੰਦ ਮੱਥਾ ਟੇਕਣ ਤੇ ਸ਼ੇਰੇ ਨੂੰ ਨਾਲ ਲੈ ਕੇ ਜਾਣਾ। ਸ਼ੇਰਾ ਦੇਖੋ, ਸ਼ੇਰਾ ਹੋਇਆ ਹੋਇਆ ਆਪਣਾ ਰੈਡੀ ਹੀਰੋ। ਸ਼ੇਰੇ, ਕਿੱਥੇ ਚੱਲੇ ਆਪਾਂ?
ਆਪਾਂ ਗੁਰਦੁਆਰੇ।
ਗੁਰਦੁਆਰੇ ਚੱਲੇ ਆ ਆਪਾਂ ਜੀ। ਹਾਂਜੀ, ਤੇ ਮੈਂ, ਮੇਰੀ ਵਾਈਫ, ਸ਼ੇਰਾ, ਮੰਮੀ ਤੇ ਮੋਹਿਤ, ਅਸੀਂ ਚੱਲੇ ਆ ਸਰਹੰਦ। ਤੁਹਾਡਾ ਭਰਾ ਹਰੇਕ ਸਾਲ ਜਾਂਦਾ ਹੁੰਦਾ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਆ ਯਾਰਾਂ ਦੋਸਤਾਂ ਨਾਲ। ਤੇ ਐਤਕੀ ਸਰਦਾਰ ਨੇ ਮੈਨੂੰ ਹਫਤਾ ਪਹਿਲਾਂ ਹੀ ਕਹਿ ਦਿੱਤਾ ਸੀ, ਸਰਦਾਰ ਜੀ ਵੀ ਤੁਸੀਂ ਜਾਣਾ ਤਾਂ ਹੈਗਾ ਹੀ ਆ, ਵੀ ਐਤਕੀ ਸਾਰੀ ਫ਼ੈਮਲੀ ਨੂੰ ਨਾਲ ਲੈ ਕੇ ਜਾਇਓ, ਸਾਨੂੰ ਨਾਲ ਲੈ ਕੇ ਜਾਇਓ, ਵੀ ਆਪਣੇ ਦੋਸਤਾਂ ਨਾਲ ਬੇਸ਼ੱਕ ਤੁਸੀਂ ਬਾਅਦ ਚੋਂ ਫੇਰ ਚੱਲ ਜਿਓ। ਚਲੋ ਦੋਸਤਾਂ ਨਾਲ ਤਾਂ ਮੈਂ ਹਰੇਕ ਸਾਲ ਜਾਂਦਾ ਹੀ ਆ, ਤੇ ਜਦੋਂ ਸ਼ਹੀਦੀ ਦਿਹਾੜੇ ਹੋਣਗੇ ਉਦੋਂ ਜਾ ਆਊਂਗਾ ਯਾਰਾਂ ਦੋਸਤਾਂ ਨਾਲ। ਤੇ ਹੁਣ ਰਸ਼ ਘੱਟ ਹੋਣਾ ਆ ਕਿਉਂਕਿ ਹਲੇ ਸਮਾਗਮ ਚੱਲੇ ਨਹੀਂ ਹੋਣੇ, ਕਿਉਂਕਿ ਇਦਾਂ ਨਾ ਜਦੋਂ ਆਪਾਂ ਲਾਗੇ ਛਾਗੇ ਜਾਂਦੇ ਆ ਫ਼ੈਮਲੀ ਨਾਲ, ਉੱਥੇ ਬਹੁਤ ਜ਼ਿਆਦਾ ਰਸ਼ ਹੁੰਦਾ, ਮਤਲਬ ਇਨ ਕੇਸ ਕਿ ਬਾਹਰੋਂ ਦੁਨੀਆ ਆਈ ਹੁੰਦੀ ਆ, ਬਹੁਤ ਜ਼ਿਆਦਾ ਰਸ਼ ਹੁੰਦਾ, ਬਹੁਤ ਜ਼ਿਆਦਾ। ਇਸ ਕਰਕੇ ਛੋਟੇ ਬੱਚੇ ਨੂੰ ਨਾਲ ਲੈ ਕੇ ਜਾਣਾ ਉਦੋਂ ਫਿਰ ਥੋੜਾ ਜਿਹਾ ਨਾ ਬਹੁਤ ਜ਼ਿਆਦਾ ਸੰਘਰਸ਼ ਜਿਹਾ ਕਰਨਾ ਪੈਂਦਾ। ਰਸ਼ 'ਚ ਬੱਚੇ ਨੂੰ ਲੈ ਕੇ ਜਾਣਾ, ਬੰਦਾ ਫ਼ੈਮਲੀ ਵਾਲਾ ਫਸ ਜਾਂਦਾ। ਇਸ ਕਰਕੇ ਆਪਾਂ ਬੱਚਿਆਂ ਨੂੰ ਪਹਿਲਾਂ ਹੀ ਮੱਥਾ ਟਿਕਾ ਲਿਆਉਂਦੇ ਆ ਤੇ ਆਪਣੇ ਸ਼ੇਰੇ ਨੂੰ ਲੈ ਕੇ ਜਾਵਾਂਗੇ। ਹੁਣ ਸ਼ੇਰਾ ਸਮਝਦਾਰ ਆ ਤੇ ਸ਼ੇਰੇ ਨੂੰ ਉੱਥੇ ਸਾਰਾ ਕੁਝ ਦੱਸਾਂਗੇ ਵੀ ਸਾਹਿਬਜ਼ਾਦਿਆਂ ਨੇ ਆਪਣੇ ਦੇਸ਼ ਲਈ, ਆਪਣੇ ਲਈ, ਕੌਮ ਲਈ ਵੀ ਆਪਣੇ ਆਪ ਨੂੰ ਬਲੀਦਾਨ ਕਰਤਾ, ਗੁਰੂ ਮਹਾਰਾਜ ਜੀ ਦੀਆਂ ਕੁਰਬਾਨੀਆਂ ਅਸੀਂ ਆਪਣੇ ਬੱਚੇ ਨੂੰ ਸਮਝਾਵਾਂਗੇ। ਜਿੰਨਾ ਕੁ ਸਾਨੂੰ ਪਤਾ ਆ, ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸਿਆ, ਓਨਾ ਕੁ ਅਸੀਂ ਆਪਣੇ ਬੇਟੇ ਨੂੰ ਦੱਸਾਂਗੇ। ਮੈਂ ਸਾਰਿਆਂ ਨੂੰ ਸਟਾਰਟਿੰਗ ਤੋਂ ਇੱਕ ਅਪੀਲ ਕਰੂੰਗਾ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਸਰਹੰਦ ਲੈ ਕੇ ਜਾਓ, ਆਪਣੇ ਬੱਚਿਆਂ ਨੂੰ ਸਰਹੰਦ ਦਿਖਾਓ, ਕਿਉਂਕਿ ਆਪਾਂ ਨੂੰ ਇਤਿਹਾਸ ਪਤਾ ਹੋਣਾ ਚਾਹੀਦਾ ਵੀ ਜੇ ਅਸੀਂ ਅੱਜ ਤਿਆਰ ਹੋ ਕੇ ਘੁੰਮਦੇ ਆਂ, ਅਸੀਂ ਆਜ਼ਾਦ ਘੁੰਮਦੇ ਆਂ, ਤੇ ਅਸੀਂ ਕਿਹਨਾਂ ਦੀ ਦੇਣ ਕਰਕੇ ਘੁੰਮਦੇ ਆਂ। ਮਤਲਬ ਬਹੁਤ ਜਾਣਿਆਂ ਨੇ ਸੰਘਰਸ਼ ਕੀਤਾ ਆ, ਪਰ ਜਿਹੜਾ ਇਹ ਬਲੀਦਾਨ ਆ ਛੋਟੇ ਸਾਹਿਬਜ਼ਾਦਿਆਂ ਦਾ, ਇਹ ਲਾਸਾਨੀ ਹੈ, ਇਹਦੀ ਕੋਈ ਵੀ ਮਰਿਆਦਾ ਜਾਂ ਸੀਮਾ ਨਹੀਂ ਹੈਗੀ। ਇਹ ਪ੍ਰਮਾਤਮਾ ਦੇ ਘਰ ਦੀ ਗੱਲ ਆ। ਇਹ ਆਪਾਂ ਆਪਣੇ ਬੱਚੇ ਨੂੰ ਕੁਝ ਵੀ ਹੋ ਜਾਵੇ, ਝਰੀਟ ਆ ਜਾਵੇ, ਕਿੱਦਾਂ ਤੜਫਦੇ ਆ, ਪਰ ਉਹ ਮਹਾਰਾਜ ਕਲਗੀਆਂ ਵਾਲਾ ਪਾਤਸ਼ਾਹ, ਉਹ ਮਹਾਰਾਜ ਹੀ ਜਾਣਦਾ। ਉਹ ਤਾਂ ਰੱਬ ਸੀ ਨਾ, ਉਹ ਅਸੀਂ ਉਹਨਾਂ ਦੀ ਕੋਈ ਵੀ ਉਹਨਾਂ ਦੀ ਰੀਸ ਨਹੀਂ ਕਰ ਸਕਦਾ। ਚਲੋ ਜੀ, ਚੱਲਦੇ ਆਂ ਆਪਾਂ ਸਰਹੰਦ, ਮੱਥਾ ਟੇਕ ਕੇ ਆਉਂਦੇ ਆਂ ਮਹਾਰਾਜ ਦੇ ਚਰਨਾਂ 'ਚ, ਨਾਲੇ ਆਪਾਂ ਸ਼ੇਰੇ ਨੂੰ ਦਿਖਾ ਕੇ ਲਿਆਉਂਦੇ ਆਂ ਨਾ ਸ਼ੇਰੇ। ਚਲੋ ਜੀ, ਚਲੋ ਚੱਲਦੇ ਆਂ ਜੀ ਆਪਾਂ ਮੱਥਾ ਟੇਕਣ ਸਰਹੰਦ ਫਤਿਹਗੜ੍ਹ ਸਾਹਿਬ। ਚਲੋ ਫਿਰ ਚੱਲੀਏ।
ਤੇ ਤੁਸੀਂ ਵੀ ਐਂਡ ਤੱਕ ਜਰੂਰ ਵਲੌਗ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ ਜੀ। मिलते हैं गाड़ी में जाकर, गाड़ी के पास। ਸ਼ੇਰਾ ਕਹਿੰਦਾ मिलते हैं गाड़ी के पास। ਸ਼ੇਰੇ। ਹਾਂਜੀ ਗਾਇਸ, ਆ ਸਰਦਾਰਨੀ ਦੇਖਿਓ ਚਾਹ ਲੈ ਕੇ ਆਈ। ਇਹ ਸਾਨੂੰ ਤਿਆਰ ਕਰਦੀ ਰੋਜ਼, ਆਪ ਲੇਟ ਹੋ ਜਾਂਦੀ ਵਿਚਾਰੀ, ਤੇ ਹੁਣ ਚਾਹ ਗੱਡੀ 'ਚ ਲੈ ਕੇ ਆ ਗਈ। ਅਸੀਂ ਕਰਦੇ ਪਏ ਮੰਮੀ ਉਹਨਾਂ ਦੀ ਵੇਟ, ਜਿੱਦਾਂ ਹੀ ਮੰਮੀ ਹੁਣੀ ਆਂਦੇ ਆ ਫਿਰ ਚੱਲਦੇ ਆ ਜੀ ਆਪਾਂ ਮੱਥਾ ਟੇਕਣ। ਹਨਾ ਸ਼ੇਰੇ? ਚਾਹ ਪੀਤੀ?
ਹਾਂਜੀ, ਪੀ ਲਈ ਉਹਨੇ।
ਚਲੋ ਜੀ, ਸਰਦਾਰਨੀ ਦਾ ਵੀ ਕਸੂਰ ਨਹੀਂ ਨਾ, ਸਾਨੂੰ ਵਿਚਾਰੀ ਤਿਆਰ ਕਰਦੀ ਕਰਦੀ ਆਪ ਖਾਣਾ ਪੀਣਾ ਹੀ ਭੁੱਲ ਜਾਂਦੀ ਆਪਣਾ। ਹੁਣ ਚਾਹ ਨਾਲ ਹੀ ਲੈ ਕੇ ਆਈ ਹੋਈ ਹੈ। ਚਲੋ ਫਿਰ ਚੱਲਦੇ ਆ, ਮੰਮੀ ਹੁਣੇ ਆਂਦੇ ਆ। ਹਾਂਜੀ, ਮੰਮੀ ਹੁਣੇ ਆ ਗਏ ਜੀ, ਮੋਹਿਤ ਵੀ ਆ ਗਿਆ ਤੇ ਹੁਣ ਆਪਾਂ ਚੱਲਦੇ ਸਿੱਧਾ ਹੀ ਗੁਰਦੁਆਰੇ ਮੱਥਾ ਟੇਕਣ। ਸ਼ੇਰਾ ਸਾਡਾ ਦੇਖੋ ਵਾਹਿਗੁਰੂ ਵਾਹਿਗੁਰੂ ਕਰਦਾ। ਸ਼ੇਰੇ, ਕਰਦੇ ਵਾਹਿਗੁਰੂ ਜੀ। ਉੱਥੇ ਕੀ ਆ? ਵਾਹਿਗੁਰੂ ਜੀ ਕਰੋ ਪਹਿਲਾਂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ। ਤੇ ਆਪਾਂ ਹੁਣ ਚੱਲਦੇ ਆਂ ਜੀ ਮੱਥਾ ਟੇਕਣ। ਤੇ ਮੈਂ ਤਾਂ ਕਿੰਨੀ ਵਾਰੀ ਗਿਆ, ਹਰੇਕ ਸਾਲ ਜਾਣਾ, ਸਰਦਾਰਨੀ ਮੈਨੂੰ ਲੱਗਦਾ ਫਸਟ ਵਾਰੀ ਚੱਲੀ ਹੈ। ਨਹੀਂ, ਪਹਿਲੀ ਵਾਰੀ ਚੱਲੀ ਹੈ ਨਾ?
ਹਾਂਜੀ, ਪਹਿਲੀ।
ਮੰਮੀ, ਤੁਸੀਂ ਗਏ ਹੋ ਪਹਿਲਾਂ?
ਮੰਮੀ ਵੀ ਪਹਿਲੀ ਵਾਰੀ ਚੱਲੀ।
ਅੱਛਾ, ਮੰਮੀ ਵੀ ਪਹਿਲੀ ਵਾਰੀ ਚੱਲੀ ਤੇ ਸਰਦਾਰਨੀ ਵੀ, ਸ਼ੇਰਾ ਵੀ ਫਸਟ ਵਾਰੀ ਚੱਲਾ ਵਾ ਸਾਡਾ। ਮੋਹਿਤ ਮੈਨੂੰ ਲੱਗਦਾ ਇੱਕ ਦੋ ਵਾਰੀ ਜਾਇਆ ਹੈ ਪਹਿਲਾਂ। ਤੇ ਹੁਣ ਆਪਾਂ ਚੱਲਦੇ ਆਂ ਜੀ ਗੁਰਦੁਆਰੇ, ਮੱਥਾ ਟੇਕਦੇ ਆਂ। ਆਪਣੇ ਸ਼ੇਰੇ ਨੂੰ ਚੰਗੀ ਤਰ੍ਹਾਂ ਘੁਮਾਵਾਂਗੇ, ਸਾਰੇ ਗੁਰਦੁਆਰਿਆਂ 'ਚ ਮੱਥਾ ਟਿਕਾਵਾਂਗੇ। ਸਰਦਾਰਨੀ ਨੂੰ ਵੀ ਸਾਰੇ ਗੁਰਦੁਆਰੇ, ਜਿੰਨੀ ਕੁ ਨੌਲੇਜ ਮੈਨੂੰ ਆ ਜਾਂ ਉੱਥੇ ਆਪਾਂ ਲੋਕਲ ਕਿਸੇ ਨੂੰ ਪੁੱਛ ਲਾਂਗੇ, ਸਾਰੀ ਇਹਨਾਂ ਨੂੰ ਦੱਸਾਂਗੇ ਜਿੰਨਾ ਕੁ ਆਪਾਂ ਨੂੰ ਪਤਾ। ਹਾਂਜੀ ਪਾਪਾ। ਹਾਂ, ਸਰਦਾਰਨੀ ਨੇ ਗੁਰਦੁਆਰਾ ਦੇਖਿਆ ਰੋਡ ਤੇ, ਕਹਿੰਦੀ ਆ ਉਹਦੇ ਗੁਰਦੁਆਰਾ। ਬਾਬੂ, ਇਹ ਨਾਨਕਸਰ ਗੁਰਦੁਆਰਾ ਪੁੱਤ ਆਪਣੇ। ਹਾਂਜੀ, ਹਾਂਜੀ, ਸ਼ੇਰੇ ਨੂੰ ਬਾਬੂ ਕਿੰਨੀ ਨੌਲੇਜ ਆ ਨਾ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਗੁਰਦੁਆਰੇ ਮੱਥਾ ਟੇਕਣ ਤੇ ਰਾਸਤੇ ਵਿੱਚ ਕਿਤੇ ਵੀ ਰੁਕੇ, ਚਾਹ ਪੀਤੀ, ਕੁਝ ਖਾਧਾ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੁਸੀਂ ਵੀ ਇੰਜੋਏ ਕਰਿਓ ਤੇ ਦਰਸ਼ਨ ਕਰਿਓ ਮਹਾਰਾਜ ਦੇ। ਤੇ ਚੱਲਦੇ ਆਂ ਆਪਾਂ, ਕੋਸ਼ਿਸ਼ ਕਰਾਂਗੇ ਤੁਹਾਨੂੰ ਦਰਸ਼ਨ ਕਰਾਈਏ। ਤੇ ਮੈਂ ਵੈਸੇ ਗਿਆ ਕਿੰਨੀ ਵਾਰੀ, ਮੈਂ ਕਦੀ ਵੀ ਉੱਥੇ ਨਹੀਂ ਗਿਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ। ਐਤਕੀ ਜ਼ਰੂਰ ਕੋਸ਼ਿਸ਼ ਕਰੂੰਗਾ ਕਿ ਉੱਥੇ ਦਰਸ਼ਨ ਕਰਾਂ, ਕਿਉਂਕਿ ਮੈਂ ਜਿੰਨੀ ਵਾਰੀ ਵੀ ਗਿਆ ਉੱਥੇ ਰਸ਼ ਬਹੁਤ ਹੁੰਦਾ, ਮੱਥਾ ਟੇਕ ਨਹੀਂ ਹੁੰਦਾ। ਐਤਕੀ ਤਾਂਹੀਓ ਮੈਂ ਪਹਿਲਾਂ ਹੀ ਚੱਲਾਂ ਕਿਉਂਕਿ ਰਸ਼ ਨਹੀਂ ਹੋਣਾ ਤੇ ਸ਼ਹੀਦੀ ਦਿਹਾੜੇ ਚੱਲਣ ਵਾਲੀ ਆ, ਅਸੀਂ ਉਹ ਤੋਂ ਪਹਿਲਾਂ ਹੀ ਚੱਲੇ ਆ ਬੱਚਿਆਂ ਨੂੰ ਲੈ ਕੇ ਵੀ ਰਸ਼ ਨਾ ਹੋਵੇ ਨਾ। ਤੇ ਕੋਸ਼ਿਸ਼ ਕਰਾਂਗਾ ਮੈਂ ਐਤਕੀ ਮੱਥਾ ਟੇਕ ਕੇ ਹੀ ਆਵਾਂ। ਚਲੋ ਫਿਰ चलते हैं।
ਸਾਨੂੰ ਲੱਗਿਆ ਕਿ ਸ਼ੇਰਾ ਸੋ ਗਿਆ ਨਾ, ਸ਼ੇਰਾ ਕਦੋਂ ਦਾ ਉੱਥੇ ਨਾ ਸਿਰ ਸੁੱਟ ਕੇ ਪਿਆ ਸੀਗਾ। ਸ਼ੇਰੇ ਦੇ ਪਾਪਾ ਕਹਿੰਦੇ, ਜੂਸ ਪੀਣਾ ਕਿਸੇ ਨੇ? ਨਾਲ ਹੀ ਦਵਾ ਦਵ ਉੱਠ ਗਿਆ, ਕਹਿੰਦਾ ਮੈਂ ਪੀਣਾ। ਸ਼ੇਰਾ ਬਹੁਤ ਖਰਾਬ ਆ, ਜਾਣ ਕੇ ਬੈਠਾ ਸੀਗਾ ਉੱਥੇ, ਕਦੋਂ ਦਾ ਪਿਆ ਸੀਗਾ।
ਨਹੀਂ, ਜੂਸ ਦੇ ਨਾਲ ਨਾਲ ਪਤਾ ਕੀ ਕਹਿੰਦਾ? ਜੂਸ ਦੇ ਨਾਲ ਨਾਲ ਕਹਿੰਦਾ ਮੈਂ ਚਿਪਸ ਵੀ ਖਾਣੀ। ਉਹ ਪੁੱਛ ਲਾ ਨੂੰ ਆ ਦੇ।
ਕੀ ਖਾਣਾ ਬਾਬੂ?
ਅੱਛਾ, ਕੋਕ, ਚਿਪਸ ਸਾਰਾ ਖਾਣਾ ਵਾ?
ਕੋਕ ਵੀ, ਚਿਪਸ ਵੀ, ਜੂਸ ਵੀ।
ਇਹਨੂੰ ਅੱਧਾ ਘੰਟਾ ਹੋ ਗਿਆ ਚੁੱਪ ਕਰਕੇ ਇੱਥੇ ਪਿਆ ਸੀਗਾ, ਸਾਨੂੰ ਲੱਗਿਆ ਸੁੱਤਾ ਪਿਆ ਸੀ, ਕਦ ਹੀ ਗੱਲਾਂ ਕਰੀ ਜਾਂਦੇ ਆ। ਜੂਸ ਦੇ ਨਾਮ ਨਾਲ ਦਵਾ ਦਵ ਹੀ ਉੱਠ ਗਿਆ, ਬਹੁਤ ਤੇਜ਼ ਆ ਸ਼ੇਰਾ।
ਮੋਹਿਤ ਨੂੰ ਕਹਿੰਦਾ ਆਪਾਂ ਮਿਲ ਕੇ ਖਾਵਾਂਗੇ ਕਹਿੰਦਾ।
ਉਹ ਆਪਣੀ ਟੀਮ ਤਿਆਰ ਕਰਦਾ ਕਿਹਨੇ ਕਿਹਨੇ ਨਾਲ ਖਾਣਾ।
ਮੋਹਿਤ ਨੂੰ ਕੀ ਕਹਿੰਦਾ?
ਮੋਹਿਤ ਕੀ ਕਹਿੰਦਾ? ਮੈਨੂੰ ਕੀ ਕਿਹਾ? ਫੇਰ ਕਰਿਓ। ਕੀ ਹੋਇਆ, ਕੀ ਕਹਿੰਦਾ?
ਗੱਲ ਦੱਸਣ ਵਾਲੀ ਨਹੀਂ ਹੈਗੀ। ਜਾ ਮੋਹਿਤ, ਤੇਰੇ ਸੀਪ ਲਾ ਤੀ।
ਸ਼ੇਰਾ ਸਾਡਾ ਬਹੁਤ ਖਰਾਬ ਆ ਸੱਚੀ, ਬਹੁਤ ਤੇਜ਼ ਆ।
ਬਹੁਤ ਬੋਲਦਾ।
ਇਹ ਸਾਰਿਆਂ ਦੀ ਰੂਹ ਨਾਲ ਬੇਇੱਜ਼ਤੀ ਕਰਦਾ ਵਾ ਇਹ। ਮੋਹਿਤ ਦੀ ਤਾਂ ਜ਼ਿਆਦਾ ਹੀ ਕਰਦਾ ਇਹ, ਹਨਾ ਮੋਹਿਤ? ਮੋਹਿਤ ਨੂੰ ਪਿਆਰ ਵੀ ਟਰੱਕ ਭਰ ਕੇ ਕਰਦਾ, ਬੇਇੱਜ਼ਤੀ ਵੀ ਮੋਹਿਤ ਟਰੱਕ ਭਰ ਕੇ ਹੀ ਕਰਦਾ ਵਾ।
ਇਹਨੂੰ ਚੱਕ ਕੇ ਪਿੱਛੇ ਫੜਾਉਣ ਲੱਗਾ, ਮੋਹਿਤ ਕਹਿੰਦਾ ਸੋ ਗਿਆ, ਮੈਂ ਕਿਹਾ ਜੂਸ ਪੀਣਾ, ਕਹਿੰਦਾ ਮੈਂ ਪੀਣਾ। ਕਿੱਡੀ ਐਕਟਿੰਗ ਕਰਦਾ ਨਾ, ਇਹਨੂੰ ਤਾਂ ਫਿਲਮਾਂ ਚ
ਆ ਦੇਖ ਲਓ, ਹੁਣ ਫੇਰ ਪੈ ਗਿਆ।
ਜੂਸ ਪੀਣਾ ਭਾਈ, ਜੂਸ।
ਜੂਸ ਆ ਗਿਆ, ਚਿਪਸ ਲੈ ਲਓ। ਕਿੱਥੇ ਆ ਕਹਿੰਦਾ? ਆ ਲਓ ਮੰਮੀ, ਕੋਕ ਖੋਲਿਓ, ਕੋਕ ਖੋਲ ਦੋ। Can ਆ, can.
ਚੱਲ ਜੂਸ ਪਿਲਾਈ ਦਈਏ ਸਾਨੀ ਇਹਨੂੰ।
ਚਲੋ ਜੀ।
ਚਲੋ ਜੂਸ ਪੀਂਦੇ ਆ ਨਾ।
ਕਿੱਥੇ ਕੁ ਪਹੁੰਚ ਗਏ ਆਪਾਂ ਸਰਦਾਰ ਜੀ?
ਆ ਗਏ ਆ, ਤੈਨੂੰ ਦੱਸਿਆ ਹੋਇਆ, ਵੱਡੀਆਂ ਵੱਡੀਆਂ ਆ ਜਾਣੀਆਂ ਲੋਹੇ ਦੀਆਂ। ਇੱਥੇ ਲੋਹਾ ਬਣਦਾ ਸਾਨੀ।
ਇੱਥੇ?
ਇਹ ਸਾਰਾ ਲੋਹੇ ਦਾ ਇਹੀ ਆ ਹੱਬ।
ਕੀ ਮਤਲਬ ਲੱਗ ਗਏ ਹੀ ਆਪਾਂ।
ਹਾਂ, ਇੱਥੋਂ ਸਮਝ ਲਾ ਅੱਧੇ ਘੰਟੇ, ਪੌਣੇ ਘੰਟੇ ਦਾ ਰਸਤਾ ਤਾਂ ਹੋਣਾ।
ਮੈਨੂੰ ਲੱਗਦਾ ਆਪਣੇ ਘਰ ਤੋਂ 2 ਘੰਟੇ ਦਾ ਰਸਤਾ ਨਾ ਫਿਰ।
1.75 ਘੰਟੇ, 1.5 ਘੰਟੇ ਦਾ ਰਸਤਾ ਤਾਂ ਹੈਗਾ, ਜੇ ਜਿਸ ਹਿਸਾਬ ਨਾਲ ਆਪਾਂ ਆਏ ਆ ਆਰਾਮ ਨਾਲ ਏਦਾਂ।
ਸਵੇਰੇ ਸਵੇਰੇ ਰਸ਼ ਵੀ ਹੁੰਦਾ ਨਾ ਜ਼ਿਆਦਾ। ਚਲੋ ਜੀ, ਹੁਣ ਅੱਗੇ ਕਰਦੇ ਵਲੌਗ ਕੰਟੀਨਿਊ।
ਲੋ ਜੀ, ਆਪਾਂ ਪਹੁੰਚ ਗਏ ਜੀ ਸਰਹੰਦ ਤੇ ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਸਫਾਈ ਆ, ਬਹੁਤ ਜ਼ਿਆਦਾ ਵਧੀਆ ਖੂਬਸੂਰਤ ਸ਼ਹਿਰ। ਉਹ ਦੇਖੋ ਬਾਬਾ ਜੀ।
ਬਾਬਾ ਜੀ, ਉਹ ਦੇਖੋ ਜੀ, ਬਾਬਾ ਜੀ।
ਹਾਂ, ਬਾਬਾ ਜੀ ਹੈ ਸ਼ੇਰੇ।
ਹਾਂ।
ਹਾਂ, ਹੁਣ ਆਪਾਂ ਚੱਲਦੇ ਸਿੱਧਾ ਹੀ ਗੁਰਦੁਆਰੇ ਮੱਥਾ ਟੇਕਣ, ਠੀਕ ਹੈ ਸ਼ੇਰੇ? ਸ਼ੇਰੇ ਨੂੰ ਸਾਰੇ ਗੁਰਦੁਆਰੇ ਦਿਖਾ ਕੇ ਲਿਆਉਂਗਾ, ਹੈ ਨਾ ਸ਼ੇਰੇ? ਹਾਂ।
ਹੋਰ ਰੁਮਾਲ ਲਾ ਦੂੰਗਾ।
ਸ਼ੇਰਾ ਦੱਸਦਾ ਹੋਇਆ, ਕਹਿੰਦਾ ਗਾਇਸ ਮੈਂ ਰੁਮਾਲ ਬੰਨ੍ਹਿਆ। ਹਾਂ, ਸ਼ੇਰਾ ਕਹਿੰਦਾ ਗਾਇਸ ਆਹ ਦੇਖ ਲਓ ਮੈਂ ਰੁਮਾਲ ਬੰਨ੍ਹਿਆ। ਹਾਂ।
ਹਾਂ ਬਾਬਾ।
ਪਾਪਾ, ਮਾਮਾ।
ਆਹ ਗੁਰਦੁਆਰੇ ਦਾ ਪਤਾ ਮੰਮੀ ਤੁਹਾਨੂੰ? ਸ਼ਾਇਦ ਤੁਸੀਂ ਤਾਂ ਪਹਿਲੀ ਵਾਰੀ ਆਏ ਨਾ। ਇਹ ਗੁਰਦੁਆਰੇ ਦੇ ਕੋਲੇ ਕਹਿੰਦੇ ਸਾਹਿਬਜ਼ਾਦਿਆਂ ਦੀ ਨਾ ਦੇਹਾਂ ਰੱਖੀਆਂ ਸੀ ਮੰਮੀ, ਤੇ ਇੱਥੇ ਸ਼ੇਰਾਂ ਨੇ ਰਖਵਾਲੀ ਕੀਤੀ ਸੀ ਉਹਨਾਂ ਦੀ। ਉਹ ਦੇਖੋ ਸ਼ੇਰ ਵੀ ਬਣੇ ਹੋਏ ਬਾਹਰ, ਦੇਹਾਂ ਦੀ ਰਖਵਾਲੀ ਕੀਤੀ ਸੀ ਸ਼ੇਰਾਂ ਨੇ।
Come pasta.
ਉਹ ਦੇਖੋ ਮੰਮੀ, ਸ਼ੇਰ ਬਣੇ ਹੋਏ ਬਾਹਰ।
ਕੁੱਤਾ।
ਆਂਦੇ ਹੋਏ ਟੇਕਦੇ ਮੱਥਾ ਆਪਾਂ। ਆਹ ਦੇਖ ਮੋਹਿਤ, ਸ਼ੇਰ ਬਣੇ ਹੋਏ ਨਾ। ਇੱਥੇ ਲਿਖਿਆ ਵੀ ਹੋਣਾ ਇੱਥੇ ਨਾ ਮੰਮੀ, ਜਦੋਂ ਸਾਹਿਬਜ਼ਾਦਿਆਂ ਦੀਆਂ ਦੇਹਾਂ ਰੱਖੀਆਂ ਸੀ ਨਾ, ਤੇ ਗਾਇਸ ਇੱਥੇ ਜਦੋਂ ਕਹਿੰਦੇ ਆ ਵੀ ਜਦੋਂ ਸਾਹਿਬਜ਼ਾਦਿਆਂ ਦੀਆਂ ਦੇਹਾਂ ਰੱਖੀਆਂ ਸੀ ਨਾ, ਤੇ ਇੱਥੇ ਸ਼ੇਰਾਂ ਨੇ ਉਹਨਾਂ ਦੀ ਦੇਹਾਂ ਦੀ ਰਖਵਾਲੀ ਕੀਤੀ ਸੀ। ਦੇਖ ਲਓ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿੱਡੇ ਕਰਨੀ ਦੇ ਮਾਲਕ ਹੋਣਗੇ ਮੰਮੀ, ਹਨਾ? ਚਲੋ ਜੀ ਗੁਰਦੁਆਰੇ ਹੁਣ ਆਪਾਂ ਗੱਡੀ ਲਾਈਏ ਕਿਤੇ ਸਟੈਂਡ ਤੇ, ਫਿਰ ਤੁਹਾਨੂੰ ਮੱਥਾ ਟੇਕਦੇ ਆ, ਤੁਹਾਨੂੰ ਵੀ ਟਿਕਾਉਂਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਸਾਰੇ ਗੁਰਦੁਆਰੇ। ਜੀ ਗਾਇਸ ਜਾਮ ਬਹੁਤ ਆ, 10 ਮਿੰਟ ਹੋ ਗਏ ਗੱਡੀ ਪਾਰਕਿੰਗ ਲੱਭਦੇ ਨੂੰ। ਦੇਖੋ ਪਾਰਕਿੰਗਾਂ ਫੁੱਲ ਹੋਈਆਂ ਪਈਆਂ। ਅਸੀਂ ਇਸੇ ਕਰਕੇ ਤਾਂ ਪਹਿਲਾਂ ਆਏ ਸੀ, ਮੁੜ ਕੇ ਜਾਮ ਬਹੁਤ ਹੋ ਜਾਣਾ ਆ, ਰਸ਼ ਬਹੁਤ ਹੋ ਜਾਣਾ। ਉਹ ਦੇਖੋ ਰਸ਼, ਮੇਨ ਰੋਡ ਤੇ ਵੀ ਗੱਡੀਆਂ ਕਿੰਨੀਆਂ ਲੱਗੀਆਂ ਹੋਈਆਂ। ਆਪਾਂ ਇੱਥੋਂ ਘੁਮਾ ਲਈਏ, ਘੁਮਾ ਕੇ ਲਾ ਦਈਏ ਨਾ ਇੱਥੋਂ ਉੱਥੇ ਅੰਦਰ।
ਲਾ ਦੋ ਜੇ ਲੱਗ
ਕਿ ਨਹੀਂ?
ਲਾ ਦੋ ਜੇ ਲੱਗਦੀ।
ਕਿ ਅੱਗੇ ਲੈ ਜਾਈਏ?
ਰੱਛ ਹੀ ਆ ਅੱਗੇ ਤਾਂ ਭਾਜੀ।
ਜਗ੍ਹਾ ਤਾਂ ਹੋਊਗੀ, ਇਦਾਂ ਨਹੀਂ ਹੋ ਸਕਦਾ ਵੀ ਨਾ ਹੋਵੇ, ਅੱਗੇ ਪਾਰਕਿੰਗ ਤਾਂ ਹੋਣੀ ਹੈ। ਗਾਇਸ ਆਪਾਂ ਇੱਥੇ ਹੀ ਘੁਮਾ ਕੇ ਲਾ ਦਿੰਦੇ ਹਾਂ। Guys, guys, please, sorry guys, यहीं घुमा के लगा देते हैं। ਹਾਂਜੀ ਗਾਇਸ, ਪਹੁੰਚ ਗਏ ਆਪਾਂ ਤੇ ਪਾਰਕਿੰਗ ਚ ਲਾਤੀ ਗੱਡੀ ਆ। ਦੇਖੋ ਪਾਰਕਿੰਗ ਫੁੱਲ ਹੋ ਜਾਣੀ ਥੋੜੀ ਦੇਰ ਤੱਕ। ਤੇ ਚਲੋ ਫਿਰ ਚੱਲੀਏ ਗੁਰਦੁਆਰੇ ਅੰਦਰ ਜਾ ਕੇ ਮੱਥਾ ਟੇਕੀਏ, ਟਾਈਮ ਬਹੁਤ ਹੋ ਗਿਆ। ਚਲੋ ਜੀ।
ਆ ਦੇਖ ਲਓ ਕਿੱਦਾਂ ਸ਼ੇਰੇ ਦਾ ਦੋਨਾਂ ਜਾਣਿਆਂ ਨੇ ਹੱਥ ਫੜਿਆ, ਸ਼ੇਰੇ ਨੂੰ ਲੈ ਕੇ ਜਾਂਦੇ ਪਏ। ਸ਼ੇਰੇ, ਸ਼ੇਰੇ। ਜਾਮ ਦੇਖੋ ਕਿੰਨਾ ਲੱਗਾ ਵਾ। ਉਹ ਅੱਗੇ ਤੱਕ ਰੱਛ ਹੀ ਰੱਛ ਹੈ ਨਾ, ਜਾਮ ਲੱਗਾ ਹੋਇਆ। ਉਹ ਸ਼ੇਰਾ।
ਲੋ ਵੀ ਗਾਇਸ, ਆਪਾਂ ਪਹੁੰਚ ਗਏ ਤੇ ਆਪਾਂ ਲਾਈਏ ਬੂਟ, ਇਹ ਮੱਥਾ ਆਪ ਹੀ ਬੂਟ ਲਾਂਦਾ। ਕਿਹਦੀ?
ਮੇਰੀ।
ਇੱਥੇ ਰੱਖ ਦੋ ਇੱਕ ਜਗ੍ਹਾ ਹੀ ਹੈ ਨਾ, ਇੱਥੇ ਰੱਖ। ਟੰਡੂ ਸਾਫ਼ ਕਰੋ ਇੱਧਰਲਾ। ਤੇ ਧੋ ਲਿਆ ਹੱਥ? ਚਲੋ ਆ ਫੜੋ।
ਉਹ ਕੱਲਾ ਹੀ ਭੱਜ ਗਿਆ।
ਉਹ ਦੇਖੋ, ਉਹਨੇ ਪਹਿਲੀ ਪੈਂਟ ਚੱਕ ਲਈ, ਉਹਨੇ ਪਹਿਲਾਂ ਹੀ ਪੈਂਟ ਚੱਕ ਲਈ।
ਸ਼ੇਰਾ ਦੇਖਿਓ।
ਹਾਂਜੀ, ਆਪਾਂ ਮੱਥਾ ਟੇਕ ਲਿਆ ਜੀ। ਹੁਣ ਆਪਾਂ ਚੱਲੇ ਆ ਠੰਡੇ ਬੁਰਜ ਤੇ ਠੰਡੇ ਬੁਰਜ ਮੰਮੀ ਉਹਨਾਂ ਨੂੰ ਤੇ ਸ਼ੇਰੇ ਨੂੰ ਮੱਥਾ ਟਿਕਾ ਕੇ ਲਿਆਈਏ। ਇਹ ਆ ਜੀ ਠੰਡਾ ਬੁਰਜ, ਜਿੱਥੇ ਮਾਤਾ ਗੁਜਰੀ ਜੀ ਨੂੰ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਰੱਖਿਆ ਸੀ। ਤੇ ਚਲੋ ਜੀ, ਤੁਸੀਂ ਵੀ ਕਰੋ ਦਰਸ਼ਨ ਤੇ ਆਪਾਂ ਚੱਲਦੇ ਹਾਂ ਅੱਗੇ, ਕਰਦੇ ਹਾਂ ਜੀ ਕੰਟੀਨਿਊ। ਤੇਰੇ ਸਰਦਾਰਨੀ ਕਹਿੰਦੀ ਭੁੱਖ ਲੱਗੀ ਸਰਦਾਰ ਜੀ, ਲੰਗਰ ਖਾਣਾ। ਮੈਂ ਕਿਹਾ ਖਾ ਲੈਂਦੇ ਆ, ਰੱਛ ਦੇਖ ਲੈ ਕਿੰਨਾ ਹੈ ਲੰਗਰ ਹਾਲ ਦੇ ਵਿੱਚ। ਚਲੋ ਜੀ, ਚੱਲਦੇ ਆ, ਲੰਗਰ ਛਕਦੇ ਆ।
ਸ਼ੇਰਾ ਦੇਖੋ ਕਿੱਦਾਂ ਲੰਗਰ ਖਾਂਦਾ।
ਗੁਰਦੁਆਰਾ ਦੇਖੋ ਕਿੰਨਾ ਸੋਹਣਾ ਲੱਗਦਾ। ਮੈਂ ਤੁਹਾਨੂੰ ਗੱਲ ਦੱਸਦਾ, ਰਸ਼ ਦੇਖੋ ਕਿੰਨਾ ਆ। ਹਲੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਤੁਸੀਂ ਇਹ ਦੇਖ ਲਓ, ਇਹ ਤੋਂ ਜ਼ਿਆਦਾ ਨਹੀਂ ਤਾਂ ਮੈਨੂੰ ਲੱਗਦਾ 50 ਗੁਣਾ ਵੱਧ ਰਸ਼ ਹੋਣਾ, ਇੰਨਾ ਰਸ਼ ਹੋਣਾ। ਇਸ ਕਰਕੇ ਮੈਂ ਆਪਣੀ ਫੈਮਿਲੀ ਨੂੰ ਪਹਿਲਾਂ ਹੀ ਲਿਆਇਆ, ਕਿਉਂਕਿ ਬੱਚਾ ਛੋਟਾ ਆ, ਉਹਦੇ ਕਰਕੇ ਫਿਰ ਤੁਹਾਨੂੰ ਪਤਾ ਜ਼ਿਆਦਾ ਰਸ਼ ਵਿੱਚ ਬੱਚੇ ਨਾਲ ਰਿਸਕ ਜਿਹਾ ਹੋ ਜਾਂਦਾ ਹੈ ਨਾ। ਚਲੋ ਆਪਾਂ ਮੱਥਾ ਟੇਕ ਲਿਆ ਜੀ, ਹੁਣ ਆਪਾਂ ਚੱਲਦੇ ਹਾਂ, ਪਾਉਂਦੇ ਹਾਂ ਸ਼ੂ ਜਾ ਕੇ, ਫਿਰ ਨਿਕਲੀਏ ਘਰ ਨੂੰ। ਬਾਕੀ ਦੇਖਦੇ ਹਾਂ ਜੀ ਕਿਤੇ ਹੋਰ ਜਾਣਾ, ਮੈਂ ਪੁੱਛ ਲੈਂਦਾ ਸਰਦਾਰਨੀ। ਉਹ ਜੀ ਮੱਥਾ ਟੇਕ ਲਿਆ ਆਪਾਂ, ਸ਼ੇਰੇ ਦੇ ਬੰਦੇ ਵੀ ਬੂਟ ਅਸੀਂ ਪਾ ਲਏ ਤੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਹੀ ਗੱਡੀ 'ਚ, ਹਨਾ ਮੋਹਿਤ?
ਹਾਂਜੀ।
ਕਿ ਆ ਗਏ ਹੁਣ ਕਹਿੰਦੇ ਮਾਰਕੀਟ ਸਮਾਨ ਲੈਣਾ। ਕੀ ਲੈਣਾ?
ਦੇਖੋ ਵੀ ਥੱਲੇ ਵਾਲਾ।
ਕੀ ਲੈਣਾ?
ਥੱਲੇ ਵਾਲਾ ਉਹ ਦੇਖੋ।
ਉਹ ਐਡਾ ਵੱਡਾ ਟਰੈਕਟਰ ਕੀ ਕਰਨਾ ਜੇ? ਓਏ ਐਡਾ ਵੱਡਾ ਟਰੈਕਟਰ ਕੀ ਕਰਨਾ ਤੂੰ? ਕੀ ਲੈਣਾ ਤੁਸੀਂ? ਹੈਂ?
ਕੁਛ ਨਹੀਂ ਪਸੰਦ ਹੀ ਨਹੀਂ ਆਉਂਦਾ ਕੁਛ।
ਤੁਹਾਨੂੰ ਨਹੀਂ ਕੋਈ ਵੀ ਪਸੰਦ ਆਣਾ, ਘਰ ਨੂੰ ਚੱਲੀਏ, ਲੇਟ ਹੋ ਕਰਦਾ। ਸ਼ੇਰਾ ਕਿੱਥੇ ਗਿਆ?
ਕਹਿੰਦਾ ਜਾਂਦੇ ਆ ਕਿ ਨਹੀਂ
ਸ਼ੇਰਾ ਕੀ ਲੈਣਾ? ਉਹ ਸ਼ੇਰਾ ਤਾਂ ਦੇਖ ਲੈਣਾ। ਸ਼ੇਰਾ ਕੀ ਲੈਣਾ? ਟਰੈਕਟਰ? ਜੂਸ ਪੀ ਲਾ ਤੂੰ, ਟਰੈਕਟਰ ਨਹੀਂ ਲੈਣਾ। ਮੋਹਿਤ ਬੇਲਪੁਰੀ ਖਾਣੀ?
ਦੇਖ ਲਓ, ਖਾ ਲੈਨੇ ਆ।
ਦੋ ਜਗ੍ਹਾ ਕਰਦੇ 20 20 ਦੀ, ਕਰਾਰੀ ਨਾ ਕਰੀ। ਹੈ ਨਿੰਬੂ ਪਾ ਦੀ ਜ਼ਿਆਦਾ। ਸ਼ੇਰੇ ਖਾਣੀ ਬੇਲਪੁਰੀ?
ਨਹੀਂ।
ਮੱਥਾ ਟੇਕਣ ਤੋਂ ਬਾਅਦ ਜੋ ਸਰਦਾਰਨੀ ਨੇ ਬਾਜ਼ਾਰ ਘੁਮਾਇਆ, ਕੁਛ ਨਹੀਂ ਪਸੰਦ ਆਇਆ ਇਹਨੂੰ। ਆ ਗਈ ਇੱਕ ਟਰੈਕਟਰ ਵੱਡਾ, ਇੱਕ ਬੰਦੂਕ। ਬੰਦੂਕਾਂ ਘਰੇ ਇੰਨੀਆਂ ਇਹਦੇ ਕੋਲ ਨਾ, ਪਤਾ ਨਹੀਂ ਕੀ ਕਰਦਾ ਬੰਦੂਕਾਂ। ਕੀ ਕਰਦਾ ਯਾਰ ਤੂੰ ਬੰਦੂਕਾਂ ਨੂੰ? ਚੱਲ ਲੈ ਦੇਣਾ ਤੈਨੂੰ ਬੰਦੂਕ, ਲੈ ਦੇਣਾ। ਬੇਲਪੁਰੀ ਖਾ ਲਈਏ ਪਹਿਲਾਂ, ਬੇਲਪੁਰੀ ਖਾ ਕੇ ਚੱਲਦੇ ਆ। ਲੋ ਜੀ ਮੋਹਿਤ ਤੇ ਸ਼ੇਰਾ ਕਹਿੰਦੇ ਬੇਲਪੁਰੀ ਖਾਣੀ ਆ। ਬੇਲਪੁਰੀ, ਚਲੋ ਜੀ। ਮੈਂ ਸ਼ੇਰੇ ਨੂੰ ਲੈ ਕੇ ਦੇਣ ਲੱਗੇ ਗੰਨ, ਸ਼ੇਰਾ ਰੋਈ ਜਾਂਦਾ ਜੀ। ਕੀ ਲੈਣਾ? ਆ ਜਾਓ। ਅੱਗੇ ਕਿੱਥੇ ਆਹੀ ਦੁਕਾਨ ਆ ਬਾਬੂ।
ਦੀ ਫੜ ਲਾ ਉਹਨੂੰ।
ਕਿੰਨੇ ਦੀ ਆ ਯਾਰ ਵੀਰੇ ਗੰਨ? ਚੱਲਦੀ ਕਿੱਦਾਂ ਇਹ? ਕੀ ਸਿਸਟਮ ਇਹਦਾ? ਚੱਲ ਮੈਂ ਇਹੀ ਲੈਣੀ, ਕੁਛ ਹੋਰ ਲੈਣਾ?
ਆਹ ਗੰਨ ਲੈਣੀ, ਆਹ ਲੈਣੀ ਆ।
ਨਹੀਂ।
ਕੋਈ ਫਾਇਦਾ ਪਾਪਾ, ਤੇਰੇ ਕੋਲ ਦੋ ਤਿੰਨ ਗੰਨਾਂ ਪਈਆਂ ਘਰੇ ਵੱਡੀਆਂ ਵੱਡੀਆਂ ਯਾਰ। ਕਿਹੜੀ ਲੈਣੀ ਆ? ਆਹ ਦੇ ਦੇ ਯਾਰ। ਤੇ ਸਹੀ ਕਿੱਥੇ ਆ? ਇਹ ਲੈ ਲਵਾਂ ਫਿਰ।
ਲੈ ਦੋ, ਲੈ ਦੋ, ਰਹਿਣ ਹੀ ਦੋ।
ਇਹ 'ਚ ਤਾਂ ਗੋਲੀ ਹੈ। ਇਹ ਤਾਂ ਬੰਡ ਇਹਨੇ ਸਾਡਾ ਸਿਰ ਸੁਰ, ਇਹਨੇ ਸਾਡਾ ਸਿਰ ਸੁਰ ਪਾੜ ਦੇਣਾ। ਆ ਵੀ
ਆ ਲੈ ਨਾ, ਬਬਲਸ ਨਿਕਲਦੇ ਆ ਤੂੰ ਫੂ ਫੂ ਕਰਕੇ ਫਲਾਨਾ ਹੁੰਦਾ, ਨਾਲੇ ਗੰਦੀ ਗੱਲ, ਨਾਲੇ ਬਬਲਸ ਨਿਕਲਦੇ ਆ।
ਚਲ ਆ ਫਿਰ ਤੈਨੂੰ ਮੈਂ ਲੈ ਕੇ ਦੇਣਾ। ਆਜੋ ਆਜੋ, ਆ ਜਾ ਆ ਜਾ, ਮੈਂ ਚੀਜ਼ੀ ਲੈ ਕੇ ਦੇਣਾ ਤੈਨੂੰ। ਗੰਨ ਵੱਡੀ ਵਾਲੀ ਲੈ ਕੇ ਦੇਣਾ। ਆ ਜਾ ਆਜੋ ਆ। ਅੱਗੇ ਗੱਡੀ ਖੜੀ ਆ, ਗੱਡੀ ਕੋਲੇ ਲੈ ਕੇ ਦੇਣਾ। ਆ ਨਹੀਂ ਲੈ ਕੇ ਨਹੀਂ ਦਊਂਗਾ ਮੈਂ ਗੰਨ ਨੂੰ, ਮੈਨੂੰ ਤਾਂ ਯਕੀਨ ਨਹੀਂ ਹੈਗਾ। ਉਹਨਾਂ ਦੇ ਪਾਪਾ ਗੰਨ ਉਹ ਇੱਧਰ ਨੂੰ ਮੁੜੇ, ਇੱਧਰ ਨੂੰ ਮੁੜ ਕੇ ਅੱਗੇ ਪਾਰਕਿੰਗ 'ਚ ਗੱਡੀ ਨਹੀਂ ਖੜੀ, ਉੱਥੇ ਦੁਕਾਨ ਲੱਗੀ ਹੋਈ। ਓਏ ਭੱਜ ਲੋ, ਭੱਜ ਲੋ।
ਲਾਈਵ ਰਿਕਾਰਡਿੰਗ ਗੁਰਦੁਆਰੇ ਦੀ ਦੁਕਾਨ ਨਾਮ।
ਆ ਲੈਣਾ ਹਾਂ, ਚੱਲ ਫਿਰ ਦੁਕਾਨ ਤੇ ਚੱਲਦੇ ਹਾਂ।
ਸਿਰੇ
ਯਾਰ ਮੇਰੇ ਕੰਨ ਤੇ ਮਾਰੀ ਆ ਇਹਨੇ, ਕਹਿੰਦਾ ਮੈਂ ਗੰਨ ਨਹੀਂ ਲੈਣੀ ਆ।
ਰੋ ਪਿਆ।
ਚੱਲ ਲੈ ਕੇ ਦੇਣਾ, ਲੈ ਕੇ ਦੇਣਾ। ਆ ਜਾ, ਆ ਜਾ, ਆ ਜਾ। ਯਾਰ ਮੋਹਿਤ ਖਰਾਬ ਕਰਦਾ ਗੰਨਾ ਗੁੰਨਾ ਤੇਰੇ ਸਾਹਮਣੇ ਹੀ ਆ।
ਇਹਦੇ ਕੋਲ ਹੈਗੀਆਂ ਤਾਂ ਹੈ ਇੰਨੀਆਂ। ਆਹ ਦਵਾ ਦੋ ਇੱਕ ਇਹਨੂੰ, ਇੱਕ ਆਹ ਦਵਾ ਦੋ।
ਹੈਂ? ਹਾਂ ਲੈ ਦਿੰਨਾ ਗੰਡਾਸਾ ਲੈ ਕੇ ਮੁੜ ਕੇ ਮੇਰੇ ਹੀ ਮਾਰਦਾ ਫਿਰ ਰਾਤ ਨੂੰ ਉੱਤੇ ਦੇ। ਲੈ ਕੇ ਦਿੰਨਾ ਪਾਪਾ ਗੰਨ ਲੈ ਕੇ ਦਿੰਨਾ, ਲੈ ਕੇ ਦਊਂਗਾ ਤੈਨੂੰ, ਮੈਂ ਤਾਂ ਯਕੀਨ ਨਹੀਂ ਹੈਗਾ, ਭਰੋਸਾ ਹੈਗਾ ਮੇਰੇ ਤੇ। ਆਹ ਦੇਖ ਅੱਗੇ ਉਹਨੇ ਮਾਰਕੀਟ ਆ ਗਈ, ਲੈ ਕੇ ਦਿੰਨਾ। ਉਹ ਮੰਮੀ ਹੁਣੇ ਕਿੱਥੇ ਰਹਿ ਗਏ?
ਪਿੱਛੇ ਰਹਿ ਗਈ ਉਹ ਮੈਨੂੰ ਤਾਂ ਲੱਗਦਾ।
ਹੁਣ ਇਹਨਾਂ ਨੂੰ ਲੈ ਕੇ ਆਉਣਾ ਪੈਣਾ ਦੱਸ। ਹੋਰ ਅੱਛਾ ਵੀ
ਰਸ਼ ਤਾਂ ਸੱਚੀ ਬਹੁਤ ਆ।
ਲੈ ਲੋ ਜੀ, ਉਹ ਦੁਕਾਨ ਤੇ ਖੜੇ ਆ ਦੋਨੇ ਜਾਣੇ। ਉਹਨੇ ਜਨਾਨੀਆਂ ਨਾਲ ਆਉਣਾ ਚਾਹੀਦਾ ਬਾਜ਼ਾਰ।
ਸਹੀ ਗੱਲ ਆ, ਸਹੀ ਗੱਲ ਆ, ਜਮਾ ਸਹੀ ਗੱਲ।
ਕੀ ਲੈਣਾ ਪੁੱਤ?
ਕੀ ਲੈਣਾ ਦੱਸੋ? ਆ ਲਓ ਅਨਾਨਾਸ ਖਾਓ।
ਨੰਬਰ ਕਿੱਧਰ ਆਇਆ ਇਹਨਾਂ ਨੇ?
ਚਲ ਆ ਮੈਂ ਤੈਨੂੰ ਗੰਦ ਦਵਾ ਕੇ ਲਿਆਵਾਂ।
ਇੱਧਰ ਦਾ ਹਮ ਉਹ ਅੱਗੇ ਤੱਕ ਦੁਕਾਨਾਂ ਨੇ।
ਉਹ ਗਾਣਾ ਨਹੀਂ ਗਾਣਾ।
ਆਹ ਵਾਲੀ ਲੈਣੀ।
ਆ ਕਿੰਨੇ ਦੀ ਹੈ?
ਕਿਹੜੀ? 150।
ਹੈਂ? ਇਹ ਲੈਣੀ ਬਾਬਾ? ਇਹ ਦੇ ਦੇ ਯਾਰ।
ਹਾਂ, ਸਹੀ ਨਾਲ ਫੋਨ ਵੀ ਹੈ ਨਾ।
ਲੋ ਗਾਇਸ, ਆਪਾਂ ਫਾਈਨਲੀ ਸ਼ੇਰੇ ਵਾਸਤੇ ਗਨ ਲੈ ਲਈ।
ਉਹ ਟੂ
ਇਹ ਯਾਰ, ਇਹ ਤੇਰੀ ਟੁੱਟੀ ਟੱਟੀ ਲੱਗਦੀ ਮੈਨੂੰ।
नहीं नहीं यार, पैकिंग का नहीं, कैसे टूटी देख लो।
ਹੋਏਗੀ ਪਿੱਛੇ ਥੋੜੀ ਜੀ।
ਕਿੰਨੇ ਦੀ?
ਠੀਕ ਆ ਇਹ? ਇਹ ਠੀਕ ਆ ਪਾਪਾ? ਭਾਰੀ ਕਰੋ ਫਿਰ ਮੇਰੇ। ਆਪਾਂ ਵਧੀਆ ਕੀਤਾ ਨਾ ਗੱਡੀ ਸਾਈਡ ਤੇ ਹੀ ਲਾ ਕੇ। ਆਹ ਯਾਰ, ਗੱਡੀਆਂ ਖੜੀਆਂ, ਮੋਹਿਤ ਕਹਿੰਦਾ ਉੱਥੇ ਲਾ ਦੇ। ਲੱਗ ਗਈਆਂ ਨਾ ਮੂਹਰੇ ਗੱਡੀਆਂ ਦੇ?
ਲੱਗ ਗਈਆਂ ਉੱਥੇ ਮੂਹਰੇ।
ਦਿਮਾਗ ਨਾਲ ਗੱਡੀ ਲਾਈ ਸੀ, ਦਿਮਾਗ ਨਾਲ। ਸ਼ੇਰੇ ਦੀ ਆ ਫਿਸ਼ ਕਿੱਥੇ ਰੱਖਣੀ ਹੁਣ? ਇਹ ਪਾਣੀ ਕਿੱਥੇ ਆ? ਪਾਣੀ ਤੋਂ ਬਗੈਰ ਤਾਂ ਮਰ ਜਾਣੀ ਐ।
ਡਿੱਕੀ ਛੱਡ ਦੋ ਇਹ।
ਪਾਣੀ ਦੇ ਵਿੱਚ ਰੱਖਣੀ ਪੈਣੀ ਨਾ ਇਹ। ਕਿੱਥੇ ਰੱਖੇ? ਇੱਥੇ ਰੱਖ ਲਓ।
ਟੰਗ ਦੇ ਉੱਤੇ ਆ ਸਿੱਧੀ ਕਰਕੇ।
ਜੀ ਗਾਇਸ, ਮੱਥਾ ਟੇਕ ਲਿਆ ਆਪਾਂ, ਤੁਹਾਨੂੰ ਵੀ ਦਰਸ਼ਨ ਕਰਾਏ ਜਿੰਨਾ ਹੋ ਸਕਿਆ। ਤੇ ਸ਼ੇਰੇ, ਖੁਸ਼ ਹੋ ਤੁਸੀਂ? ਹਾਂ, ਸ਼ੇਰੇ ਨੂੰ ਫਿਸ਼ ਲੈ ਕੇ ਦਿੱਤੀ, ਉਹ ਲੈ ਕੇ ਦਿੱਤੀ ਬੰਦੂਕ। ਤੇ ਮੈਂ ਤੁਹਾਨੂੰ ਗੱਲ ਦੱਸਦਾ, ਮੇਰਾ ਦਿਲ ਤਾਂ ਖੁਸ਼ ਹੋਇਆ ਹੋਇਆ, ਇੱਥੇ ਆ ਕੇ ਮੇਰੀ ਰੂਹ ਵੀ ਬਹੁਤ ਖੁਸ਼ ਹੋਈ, ਕਿਉਂਕਿ ਹਰ ਇੱਕ ਪੇਰੈਂਟਸ ਨੂੰ, ਚਾਹੇ ਉਹ ਦੇਸ਼ ਦੇ ਕਿਸੇ ਵੀ ਕੋਨੇ 'ਚ ਰਹਿੰਦਾ, ਚਾਹੇ ਉਹ ਬਾਹਰਲੇ ਦੇਸ਼ 'ਚ ਰਹਿੰਦਾ, ਇਹ ਜਗ੍ਹਾ ਤੇ, ਇਸ ਦਰਬਾਰ ਤੇ, ਇਸ ਗੁਰਦੁਆਰੇ 'ਚ, ਗੁਰੂ ਘਰ 'ਚ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਆਓ, ਕਿਉਂਕਿ ਹਰ ਇੱਕ ਪੇਰੈਂਟਸ ਨੂੰ ਇਹ ਗੁਰਦੁਆਰਾ ਜ਼ਰੂਰ ਆਪਣੇ ਬੱਚਿਆਂ ਨੂੰ ਦਿਖਾਉਣਾ ਚਾਹੀਦਾ। ਤੇ ਮੈਂ ਇਹੀ ਕਹੂੰਗਾ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਇੱਥੇ ਲੈ ਕੇ ਆਓ, ਕਿਉਂਕਿ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ। ਇੱਥੇ ਆ ਕੇ ਉਹ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੂੰ ਯਾਦ ਕਰੋ ਤੇ ਉਹਨਾਂ ਨੇ ਆਪਣੇ ਬੱਚਿਆਂ ਲਈ ਕਿੱਦਾਂ ਕੁਰਬਾਨੀਆਂ ਦਿੱਤੀਆਂ, ਜਾਣੀ ਕਿ ਸੋਚ ਕੇ ਵੀ ਬੜਾ ਹੋਰ ਤਰ੍ਹਾਂ ਲੱਗਦਾ। ਮੈਂ ਤਾਂ ਇਹੀ ਕਹੂੰਗਾ ਵੀ ਜਿੱਥੇ ਵੀ ਤੁਸੀਂ ਵੱਸਦੇ ਹੋ, ਦੇਸ਼ ਦੇ ਕਿਸੇ ਵੀ ਕੋਨੇ, ਚਾਹੇ ਬਾਹਰ ਹੋ, ਇੱਕ ਵਾਰ ਜ਼ਰੂਰ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ ਫਤਿਹਗੜ੍ਹ ਸਾਹਿਬ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸ਼ੇਰੇ ਨਾਲ ਮੇਰੀ ਕਮਿਟਮੈਂਟ ਹੋਈ ਸੀ, ਮੈਂ ਕਿਹਾ ਤੈਨੂੰ ਮੈਂ ਰਾਸਤੇ ਜੂਸ ਪਿਲਾਊਂ। ਦੇਖੋ ਹੁਣ ਦੁਕਾਨਾਂ ਲੱਗੀਆਂ ਰੋਡ ਤੇ, ਤੇ ਆਪਾਂ ਹੁਣ ਸ਼ੇਰੇ ਨੂੰ ਪਿਲਾਨੇ ਆ ਜੂਸ। ਆ ਸ਼ੇਰਾ ਦੇਖੋ ਕਿੱਦਾਂ ਖੜਾ ਸਰਾਣੇ ਮੇਰੇ।
ਮੈਂ ਬੁੱਧੀ।
ਵੱਡੀ ਗੰਨ ਕਹਿੰਦਾ, ਦੇਖ ਲਓ।
ਮੈਂ ਪੀਸ।
ਸ਼ੇਰਾ ਦਿਖਾਉਂਦਾ ਬਾਬੂ, ਆਪਣੀ ਗੰਨ ਦਿਖਾਉਂਦਾ, ਫਿਸ਼ ਦਿਖਾਉਂਦਾ।
ਸੋਹਣਾ ਫਿਸ਼ ਹੈ ਤੇਰਾ।
ਲਓ ਜੀ, ਜੂਸ ਲਵਾਈਏ।
ਮੈਂ ਦੂਜੇ।
ਪਾਈਨਐਪਲ, ਪਾਈਨਐਪਲ ਕਿਹੜਾ?
ਪਾਈਨਐਪਲ।
ਪਾਈਨਐਪਲ ਸੱਚ, ਠੀਕ ਆ। ਪਾਈਨਐਪਲ ਤਾਂ ਖਾ ਗਿਆ ਟਾਈਮ ਹੁਣੀ। ਬਣਾ ਦੇ ਮੇਰਾ ਭਰਾ, ਚਾਰ ਗਲਾਸ ਬਣਾ ਦੇ।
ਕੱਲਾ ਮਿਕਸ ਕਰਨਾ ਵੀਰੇ?
ਮਿਕਸ ਨਾ ਕਰੀਂ, ਕੱਲਾ ਕਿੰਨੂਆਂ ਦਾ ਬਣਾ ਦੇ। ਕਿੰਨੇ ਰੁਪਏ ਗਲਾਸ ਆ?
50 ਰੁਪਏ ਗਲਾਸ ਕਿੰਨੂ ਦਾ ਜੀ।
ਬਣਾ ਦੇ। ਲਓ ਜੀ, ਚਾਰ ਗਲਾਸ ਲਵਾ ਲਏ ਆਪਾਂ ਜੂਸ ਦੇ। ਸ਼ੇਰੇ ਦਾ ਨਹੀਂ ਲਵਾਇਆ ਆਪਾਂ ਤਾਂ।
ਸ਼ੇਰੇ, ਹੈਪੀ ਹੈਪੀ।
ਮੈਂ ਜੂਸ ਪੀਣਾ।
ਹਾਂ, ਸ਼ੇਰੇ ਨੇ ਜੂਸ ਪੀਣਾ ਹੈ।
ਮੈਂ ਕੀ ਪਤਾ।
ਚਲੋ ਆਜੋ, ਬਾਹਰ ਚੱਲੀਏ, ਆਜੋ। ਸ਼ੇਰੇ ਦੀ ਫਿਸ਼ ਨੇ ਗੱਡੀ ਭਰੀ ਪਈ ਸੀ, ਮੈਂ ਕਿਹਾ ਪਿੱਛੇ ਡਿੱਗੀ 'ਚ ਵਾੜ ਦਈਏ। ਡਿੱਗੀ 'ਚ ਵੀ ਬੜੀ ਔਖੀ ਜਾਂਦੀ ਆ। ਸ਼ੇਰੇ ਦਾ ਮੂੰਹ ਦੇਖੀਂ ਕੀ ਆ।
ਬੰਦ ਕਰ ਕਹਿੰਦਾ।
ਮੱਛੀ ਉੱਡ ਜਾਣੀ ਸੀ ਭਾ, ਮੱਛੀ ਉੱਡ ਜਾਣੀ ਸੀ। ਆਇਓ। ਇੱਕ ਕਿੰਨੂ ਦੇ ਦੇ ਯਾਰ ਛੋਟਾ ਜਿਹਾ। ਕਿੰਨੂ ਖਾਓਗੇ? ਲੋ ਪਾਪਾ। ਆ ਲੈ ਮੋਹਿਤ।
ਜੰਮੀ ਜੰਮੀ ਹੈ।
ਗਾਇਸ, ਹੁਣ ਪੀਨੇ ਪਏ ਆਪਾਂ ਜੂਸ। ਆਪਣਾ ਜੂਸ ਲੱਗਿਆ ਹੋਇਆ। ਆਹ ਦੇਖੋ ਸ਼ੇਰਾ। ਸ਼ੇਰੇ, ਕੱਪੜੇ ਨਾ ਲਬੇੜ ਲਈਂ, ਉਹਨੂੰ ਫਾੜੀ ਤੋੜ ਕੇ ਖਵਾ ਦੇ, ਏਦਾਂ ਹੀ ਖਾਈ ਜਾਂਦਾ ਦੇਖ। ਹਾਂਜੀ, ਕੀ ਕਹਿੰਦੇ ਹੋ, ਕੀ ਖਾਣਾ?
ਮੰਮੀ ਕਹਿੰਦੇ ਸੰਤਰੇ ਲੈ ਕੇ ਆਣੇ।
ਸੰਤਰੇ ਮੈਂ ਕਿਹਾ ਖੱਟੇ ਬਹੁਤ ਆ। ਆਹ ਖਾ ਲਾ, ਆਹ ਖਾ ਕੇ ਚੈੱਕ ਕਰੋ। ਮੈਂ ਅਨਾਨਾਸ ਖਾਧਾ ਹੀ, ਮੇਰੇ ਦੰਦ ਖੱਟੇ ਹੋ ਗਏ ਖਾ ਕੇ, ਤਾਂ ਲੱਗਦਾ ਹੋਣਾ ਮੈਨੂੰ। ਕੀ ਚੈੱਕ ਕਰੋ। ਮਿੱਠਾ। ਵੀਰੇ, ਸੰਤਰੇ ਵੀ ਵੇਚਦਾ? ਅੱਛਾ, ਆ ਖੋਲਿਓ ਦਾਨੀ ਜੀ, ਖੋਲੋ। ਆ ਲਓ ਜੂਸ।
ਉਹ ਨਹੀਂ ਹੈਗੀ ਸਟ੍ਰੋ?
ਸਟ੍ਰੋ ਹੈਗੀ, ਸਟ੍ਰੋ ਪੁੱਛੀਂ। ਆ ਲਓ, ਆ ਲਓ ਬਾਬੂ। ਪਾਪਾ, ਜੂਸ ਡੁੱਲ ਜੂਗਾ, ਬਾਹਰ ਆ ਕੇ ਪੀਓ।
ਸਟ੍ਰੋ ਹੈ ਨਹੀਂ?
ਹੈ ਨਹੀਂ? ਹੈਗੀ ਯਾਰ, ਰੁਕ ਜਾ। ਆਏ ਹਾਏ ਹਾਏ, ਜੂਸ ਪੀ ਕੇ ਨਜ਼ਾਰਾ ਹੀ ਆ ਗਿਆ ਮੋਹਿਤ।
ਪੀਓ ਸਟਾ।
ਸ਼ੇਰੇ, ਸਟ੍ਰੋ ਨਾ ਪੀ ਲੈ ਤੂੰ ਵੀ।
ਮੈਂ ਪਿਲਾਵਾਂ ਕਿ ਮੋਹਿਤ ਪਿਲਾਊਗਾ?
ਇੱਧਰ ਸਟ੍ਰੋ ਹੀ ਨਹੀਂ ਲਈ, ਮੈਂ ਦੋ ਹੀ ਲਈ।
ਆ ਲਓ, ਪੀਓ ਪਾਪਾ। ਵਾਓ, ਜੰਮੀ ਹੈ। ਚਲੋ ਜੀ, ਹੁਣ ਆਪਾਂ ਜੂਸ ਪੀ ਕੇ ਕਰਦੇ ਕਿ ਵਲੌਗ ਕੰਟੀਨਿਊ। ਪਾਪਾ, ਜੰਮੀ ਆ? ਓ ਜੰਮੀ ਆ।
ਬਹੁਤ ਟੇਸਟੀ ਆ।
1 hour later.
Guys, ਹੁਣ ਆ ਗਏ ਆਪਾਂ ਘਰੇ ਤੇ ਆਂਦੇ ਸਾਰ ਈ ਆ ਦੇਖ ਲਓ ਬੰਦੂਕ ਬੰਦਾ ਕਿੱਦਾਂ ਕੱਢੀ ਫਿਰਦਾ। ਸ਼ੇਰੇ ਕੋਲ ਚੱਲਦੀ ਨਹੀਂ ਗੋਲੀ।
ਗਲਤ ਚਲਾਈ ਜਾਂਦਾ। ਸ਼ੇਰੇ ਕੋਲੋਂ ਗੋਲੀ ਨਹੀਂ ਚੱਲਦੀ। ਹਾਂ, ਪਾੜ ਵੀ ਲਿਆ ਸ਼ੇਰੇ ਨੇ।
ਇਹਦਾ ਪੈਪ ਨਹੀਂ ਮਿਲਿਆ।
ਚਲੋ ਜੀ, ਹੁਣ ਪਾਣੀ ਪੀ ਕੇ ਮੈਂ ਕਰਦਾ ਰੈਸਟ। ਰੈਸਟ ਕਰਕੇ ਤੁਹਾਨੂੰ ਮਿਲਦੇ ਆ ਜੀ ਅੱਗੇ, ਵਲੋਗ ਕਰਦੇ ਕੰਟੀਨਿਊ। ਥਕਾਵਟ ਬਹੁਤ ਜ਼ਿਆਦਾ ਹੋ ਗਈ।
2 hours later.
ਜੀ ਗਾਇਸ, ਰੈਸਟ ਆਪਾਂ ਕਰ ਲਈ ਤੇ ਹੁਣ ਹੀ ਉੱਠਿਆ। ਹੁਣ ਪੀਣ ਲੱਗਾ ਮੈਂ ਕੌਫੀ, ਬਲੈਕ ਕੌਫੀ। ਤੇ ਅੱਜ ਜਾ ਕੇ ਗੁਰਦੁਆਰੇ ਬਹੁਤ ਵਧੀਆ ਲੱਗਿਆ, ਬਹੁਤ ਚੰਗਾ ਲੱਗਿਆ, ਕਿਉਂਕਿ ਘਰ ਦੇ ਬਹੁਤ ਜ਼ਿਆਦਾ ਖੁਸ਼ ਹੋਏ। ਤੇ ਮੈਂ ਤਾਂ ਹਰੇਕ ਸਾਲ ਜਾਂਦਾ ਹੀ ਜਾਂਦਾ। ਐਤਕੀ ਫਸਟ ਵਾਰੀ ਵਾਈਫ ਤੇ ਮੰਮੀ ਗਏ ਸੀ, ਸ਼ੇਰਾ ਵੀ ਫਸਟ ਵਾਰੀ ਗਿਆ ਤੇ ਇਹਨਾਂ ਨੂੰ ਵੀ ਬਹੁਤ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ। ਸਰਦਾਰਨੀ ਬਹੁਤ ਖੁਸ਼ ਹੋਈ ਤੇ ਮੰਮੀ ਵੀ ਬਹੁਤ ਖੁਸ਼ ਹੋਈ ਵੀ ਅਸੀਂ ਵੀ ਪਹਿਲੀ ਵਾਰੀ ਗਏ ਆ ਤੇ ਸਾਡਾ ਬਹੁਤ ਦਿਲ ਲੱਗਿਆ, ਯਾਨੀ ਕਿ ਬਹੁਤ ਵਧੀਆ ਜਗ੍ਹਾ ਲੱਗੀ ਹੈ ਨਾ। ਗੁਰੂ ਘਰ ਤਾਂ ਸਾਰੇ ਹੀ ਬਹੁਤ ਵਧੀਆ ਹੁੰਦੇ, ਪਰ ਉੱਥੇ ਜਾ ਕੇ ਇੱਕ ਅਲੱਗ ਜਿਹੀ ਵਾਈਬ ਆਉਂਦੀ ਆ, ਕਿਉਂਕਿ ਉਹ ਗੁਰਦੁਆਰਾ ਹੀ ਇਤਿਹਾਸਿਕ ਆ, ਮਤਲਬ ਕਿ ਜਿਵੇਂ ਸਾਹਿਬਜ਼ਾਦਿਆਂ ਦੀ, ਉੱਥੇ ਜਾ ਕੇ ਆਪਾਂ ਉਸ ਚੀਜ਼ ਨੂੰ ਫੀਲ ਕਰਦੇ ਹਾਂ, ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਤੇ ਮੈਂ ਵੀ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਪ੍ਰਮਾਤਮਾ ਅੱਗੇ ਤੋਂ ਵੀ ਬਲ ਬਖਸ਼ੇ ਕਿ ਅਸੀਂ ਆਪਣੀ ਫੈਮਿਲੀ ਨੂੰ ਹਰੇਕ ਸਾਲ ਲੈ ਕੇ ਜਾਇਆ ਕਰੀਏ ਤੇ ਹੋਰ ਵੀ ਹੋ ਸਕੇ ਮਾਲਕ ਐਡੇ ਜੋਗਾ ਕਰੇ ਕਿ ਅਸੀਂ ਹੋਰ ਵੀ ਕਿਸੇ ਨੂੰ ਨਾਲ ਲੈ ਕੇ ਜਾ ਸਕੀਏ। ਤੇ ਚਲੋ ਜੀ, ਥਕਾਵਟ ਬਹੁਤ ਹੋਈ ਹੋਈ ਆ, ਅੱਜ ਦਾ ਵਲੋਗ ਕਰਦੇ ਇੱਥੇ ਹੀ ਐਂਡ। ਜੇ ਕਿਸੇ ਵੀ ਰੀਜ਼ਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।